ਹੁਣ ਸਾਹਮਣੇ ਗੱਲ ਆ ਗਈ ਹੈ ਕਿ ਜੋਗੀ ਜਤੀ ਤਪੀ ਪਚ ਹਾਰੇ। ਜੇ ਐਡੇ ਐਡੇ ਜੋਗੀ ਲੋਕ ਨਹੀਂ ਉੱਥੋਂ ਤੱਕ ਪਹੁੰਚੇ, ਏਡੇ ਐਡੇ ਤਪੀਸ਼ਰ ਨਹੀਂ ਪਹੁੰਚੇ, ਤਾਂ ਮਨੀਸ਼ਰ ਲੋਕ ਨਹੀਂ ਪਹੁੰਚੇ, ਖਰੀਸ਼ਰ ਨਹੀਂ ਪਹੁੰਚੇ, ਤੇ ਸਾਡੇ ਕੋਲੋਂ ਤਾਂ ਇਤਨਾ ਤਪ ਵੀ ਨਹੀਂ ਹੁੰਦਾ। ਸਾਰੇ ਪਲਚ ਪਲਚ ਕੇ, ਇਸ ਕਰਕੇ ਅੰਤ ਕੋ ਚਾਹਣ ਜੋ ਗਏ ਸੇ ਆਏ ਅੰਤ ਗਵਾਏ। ਜੋ ਵੀ ਅੰਤ ਨੂੰ ਉਹਦੇ ਨੂੰ ਪਾਉਣ ਗਿਆ ਅਜੇ ਤੱਕ ਉਹਨੇ ਆਪਣਾ ਹੀ ਅੰਤ ਪਾਇਆ ਹੈ, ਪਰ ਪਰਮੇਸ਼ਰ ਦਾ ਅੰਤ ਤਾਂ ਨਹੀਂ ਪਿਆ, ਕਿਉਂਕਿ ਉਹਦੇ ਨਾਲ ਲਿਖ ਦਿੱਤਾ ਕਿ ਬੇਅੰਤ। ਕੀ ਹੈ? ਬੇਅੰਤ ਕਹਿ ਦਿੱਤਾ ਨਾ ਉਸ ਨੂੰ। ਪਰ ਉਹਦੀ ਲੀਲਾ ਦੇਖੋ ਕਿ ਜਿਹੜੇ ਕੰਮ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਨਮ ਲੈਣ ਤੋਂ ਲੈ ਕੇ ਤੇ ਅਖੀਰਲੇ ਜੇ 100 ਸਾਲ ਦੇ ਵਿੱਚ ਨਹੀਂ ਕਰ ਸਕਦੇ, ਤੇ ਜਿਸ ਦਿਨ ਉਹ ਖੁਸ਼ ਹੁੰਦਾ ਹੈ ਤੇ ਉਹ ਕੰਮ ਉਹ ਇੱਕ ਅੱਖ ਦੇ ਫਰਕੇ ਵਿੱਚ ਕਰ ਦਿੰਦਾ ਹੈ। ਜੋ ਬਾਣੀ 'ਚ ਜੋਗੀ ਜਤੀ ਤਪੀ ਪਚ ਹਾਰੇ ਹੈ ਨਾ, ਅਰ ਬਹੁ ਲੋਕ ਸਿਆਣੇ। ਪਾਤਸ਼ਾਹ ਸਮਝਾਉਂਦੇ ਨੇ ਕਿ ਖਿਨ ਮੇ ਰਾਉ ਰੰਕ ਕੋ ਕਰੀ। ਨੌਵੇਂ ਪਾਤਸ਼ਾਹ ਦੀ ਇਹ ਬਾਣੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਮਝਾ ਰਹੇ ਨੇ ਕਿ ਜਿਸ ਦਿਨ ਉਹਦੀ ਕਿਰਪਾ ਹੋ ਗਈ, ਉਸ ਦੀ ਮਿਹਰ ਹੋ ਗਈ ਔਰ ਉਸ ਨੂੰ ਤੂੰ ਭਾ ਗਿਆ, ਤਾਂ ਤੈਨੂੰ ਉਹਨੇ ਟਾਈਮ ਨਹੀਂ ਲਾਉਣਾ, ਇੱਕ ਸਿੰਨ ਦੇ ਵਿੱਚ ਅੱਤ ਕੰਗਾਲੀ ਤੋਂ ਚੁੱਕ ਕੇ ਅੱਤ ਦਾ ਤੈਨੂੰ ਮਹਾਰਾਜਾ ਬਣਾ ਦੇਵੇਗਾ। ਕਿੰਨਾ ਟਾਈਮ ਲਾਏਗਾ? ਇੱਕ ਛਿਨ। ਖਿਨ ਮੇ ਅਵਰ ਖਿਨੇ ਮੇ ਅਵਰਾ, ਅਚਰਜ ਚਲਤ ਤੁਮਾਰੇ, ਰੂੜੋ ਗੂੜੋ ਗੈਰ ਗੰਭੀਰੋ, ਉੱਚੋ ਅਗੰਮ ਅਪਾਰੇ। ਤੋ ਇਸ ਕਰਕੇ ਬਾਣੀ 'ਚ ਲਿਖਿਆ ਹੈ, ਖਿਨ ਮੇ ਰਾਉ ਰੰਕ ਕੋ ਕਰੀ, ਰਾਉ ਰੰਕ ਕਰ ਡਾਰੇ। ਕੋਈ ਉੱਚਾ ਜਾ ਕੇ ਤੇ ਮਾਨ ਕਰ ਜਾਂਦਾ ਹੈ, ਹੰਕਾਰ ਕਰ ਜਾਂਦਾ ਹੈ ਚਾਰ ਕੌਡੀਆਂ ਦਾ, ਤੇ ਪਾਤਸ਼ਾਹ ਕਹਿੰਦੇ ਨੇ ਕਿ ਇੱਕ ਰਾਜ ਤੋਂ ਥੱਲੇ ਸੁੱਟ ਕੇ ਤੇ ਅੱਤ ਦਾ ਕੰਗਾਲ ਬਣਾਉਣ ਲੱਗਿਆਂ ਵੀ ਉਹਨੇ ਇੱਕ ਸਿੰਨ ਲਾਉਣਾ ਹੈ। ਕੰਗਾਲ ਤੋਂ ਰਾਜਾ ਬਣਾਉਣ ਲੱਗਿਆਂ ਵੀ ਉਹਨੂੰ ਇੱਕ ਛਿਨ ਚਾਹੀਦਾ ਹੈ। ਠੀਕ ਹੈ, ਨਜ਼ਰ ਉਪੱਠੀ ਜੇ ਕਦੇ ਸੁਲਤਾਨਾ ਕਾਹੋ ਕਰਾਈ, ਹੈ ਨਾ, ਇੱਕ ਛਿਨ ਸਮਾਂ ਚਾਹੀਦਾ ਹੈ। ਤੇ ਉਹ ਛਿਨ ਅਰਦਾਸ ਕਰੋ ਕਿ ਸਾਡੇ ਵਾਸਤੇ ਚੰਗਾ ਹੀ ਆਵੇ ਕਿ ਹੇ ਪਾਤਸ਼ਾਹ, ਅੱਜ ਤਾਂ ਮੈਂ ਆਤਮਿਕ ਤੌਰ ਦੇ ਉੱਤੇ ਪੂਰਨ ਗਰੀਬ ਹਾਂ, ਕੱਲ੍ਹ ਨੂੰ ਪਾਤਸ਼ਾਹ ਤੂੰ ਮੈਨੂੰ ਕਿੰਨੀ ਕੁ ਦੌਲਤ ਦੇ ਦੇਵੇਂ ਕਿ ਜਿਹੜੀ ਮੈਂ ਸਾਰਿਆਂ ਨੂੰ ਵੀ ਵੰਡਦਾ ਰਵਾਂ।